ਮੇਰੇ ਸਰ ਨੇ, ਗੁਰਪ੍ਰੀਤ ਸਰ, ਉਹਨਾਂ ਨੇ ਮੈਨੂੰ ਮੈਸੇਜ ਕਰਕੇ ਸਭ ਤੋਂ ਪਹਿਲਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਮਤਲਬ ਰਿਜ਼ਲਟ ਆ ਗਿਆ ਹੈ। ਐਂਡ ਇਹ ਮੇਰਾ 2 ਸਾਲ ਦਾ ਡ੍ਰੀਮ ਸੀ ਕਿ ਜਿਸ ਤਰ੍ਹਾਂ ਮੇਰੀ 10th 'ਚ ਮੈਰਿਟ ਆਈ ਆ, ਉਸੇ ਤਰ੍ਹਾਂ ਮੇਰੀ ਪਲੱਸ 2 'ਚ ਵੀ ਆਏ ਤੇ ਅੱਜ ਉਹ ਡ੍ਰੀਮ ਪੂਰਾ ਹੋ ਗਿਆ। ਤੇ ਮੈਂ ਜਦੋਂ ਮਤਲਬ ਸਰ ਦਾ ਮੈਸੇਜ ਵੇਖਿਆ ਤੇ ਮੈਂ ਮਤਲਬ ਰੋਣ ਹੀ ਲੱਗ ਪਈ ਸੀ, ਮਤਲਬ ਜ਼ਿਆਦਾ ਭਾਵੁਕ ਹੋ ਗਈ ਸੀ।
ਫਤਿਹਗੜ੍ਹ ਚੂੜੀਆਂ ਸਰਕਾਰੀ ਕੰਨਿਆ ਸਕੂਲ ਦੀ ਲੜਕੀ ਪਲਵਿੰਦਰ ਕੌਰ ਦਾ ਪੂਰੇ ਪੰਜਾਬ ਚੋਂ ਆਇਆ 13ਵਾਂ ਰੈਂਕ। ਪਰਿਵਾਰ 'ਚ ਵਿਆਹ ਵਰਗਾ ਮਾਹੌਲ, ਮਾਂ ਤੇ ਬੇਟੀ ਨਤੀਜਾ ਵੇਖ ਹੋਈਆਂ ਭਾਵੁਕ। ਪਲਵਿੰਦਰ ਕੌਰ ਨੇ ਮੈਰਿਟ 'ਚ ਆਉਣ ਦਾ ਸਿਹਰਾ ਦਿੱਤਾ ਸਕੂਲ ਸਟਾਫ ਅਤੇ ਮਾਪਿਆਂ ਨੂੰ। ਬੇਟੀ ਬਣਨਾ ਚਾਹੁੰਦੀ ਹੈ ਬੈਂਕ ਮੈਨੇਜਰ। 10ਵੀਂ ਚੋਂ ਵੀ ਪਲਵਿੰਦਰ ਕੌਰ ਆਈ ਸੀ ਮੈਰਿਟ ਵਿੱਚ। ਸਕੂਲ ਅਤੇ ਇਲਾਕੇ ਲਈ ਮਾਣ ਵਾਲੀ ਗੱਲ ਕਿਹਾ ਪ੍ਰਿੰਸੀਪਲ ਅਨੀਤਾ ਅਰੋੜਾ ਨੇ। ਪੰਜਾਬ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 12ਵੀਂ ਦੇ ਨਤੀਜਿਆਂ 'ਚ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ 12ਵੀਂ ਕਾਮਰਸ ਦੀ ਵਿਦਿਆਰਥਣ ਅਤੇ ਸਥਾਨਕ ਮਜੀਠਾ ਰੋਡ ਵਿਖੇ ਰਹਿੰਦੇ ਸੰਧੂ ਪਰਿਵਾਰ ਦੀ ਬੇਟੀ ਪਲਵਿੰਦਰ ਕੌਰ ਪੁੱਤਰੀ ਗੁਰਪ੍ਰੀਤ ਸਿੰਘ, ਜਿਸ ਨੇ ਪੂਰੇ ਪੰਜਾਬ 'ਚੋਂ ਕਾਮਰਸ 12ਵੀਂ ਚੋਂ 13ਵਾਂ ਰੈਂਕ ਹਾਸਲ ਕੀਤਾ ਹੈ, ਜਿਸ ਨਾਲ ਪਰਿਵਾਰ ਅਤੇ ਸਕੂਲ ਸਟਾਫ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਹਨ। ਪਲਵਿੰਦਰ ਕੌਰ, ਜਿਸ ਨੇ ਕਿ 97.4% ਅਤੇ 500 ਚੋਂ 487 ਅੰਕ ਹਾਸਲ ਕਰਦਿਆਂ ਪੂਰੇ ਪੰਜਾਬ ਚੋਂ 13ਵਾਂ ਰੈਂਕ ਹਾਸਲ ਕੀਤਾ ਹੈ। ਇਸ ਦਾ ਸਿਹਰਾ ਪਲਵਿੰਦਰ ਕੌਰ ਵੱਲੋਂ ਸਕੂਲ ਸਟਾਫ, ਆਪਣੇ ਮਾਪਿਆਂ ਅਤੇ ਪ੍ਰਿੰਸੀਪਲ ਅਨੀਤਾ ਅਰੋੜਾ ਨੂੰ ਦਿੰਦਿਆਂ ਕਿਹਾ ਕਿ ਉਹ ਉੱਚ ਪੜ੍ਹਾਈ ਕਰਕੇ ਬੈਂਕ ਮੈਨੇਜਰ ਬਣਨਾ ਚਾਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਪਲਵਿੰਦਰ ਕੌਰ 10ਵੀਂ ਜਮਾਤ ਚੋਂ ਹੀ ਪੂਰੇ ਪੰਜਾਬ 'ਚ ਮੈਰਿਟ 'ਚ ਆਈ ਸੀ। ਅੱਜ ਪਲਵਿੰਦਰ ਕੌਰ ਦੇ ਘਰ ਵਿਆਹ ਵਰਗਾ ਮਾਹੌਲ ਸੀ ਅਤੇ ਖੁਸ਼ੀ 'ਚ ਪਰਿਵਾਰ ਇੱਕ ਦੂਜੇ ਦਾ ਅਤੇ ਬੇਟੀ ਦਾ ਮੂੰਹ ਮਿੱਠਾ ਕਰਵਾ ਰਹੇ ਸਨ। ਇਸ ਸੰਬੰਧੀ ਸਕੂਲ ਦੀ ਪ੍ਰਿੰਸੀਪਲ ਮੈਡਮ ਅਨੀਤਾ ਅਰੋੜਾ ਨੇ ਵੀ ਪੂਰੇ ਪਰਿਵਾਰ ਅਤੇ ਪਲਵਿੰਦਰ ਕੌਰ ਨੂੰ ਮੈਰਿਟ 'ਚ ਆਉਣ ਦੀਆਂ ਮੁਬਾਰਕਾਂ ਦਿੱਤੀਆਂ ਹਨ। ਉਹਨਾਂ ਮੈਨੂੰ ਕਿਹਾ ਕਿ ਇਸ ਦਾ ਸਿਹਰਾ ਸਕੂਲ ਸਟਾਫ ਦੀ ਮਿਹਨਤ ਅਤੇ ਮਾਪਿਆਂ ਦੀ ਲਗਨ ਨੂੰ ਜਾਂਦਾ ਹੈ।
ਪੰਜਾਬ ਸਿੱਖਿਆ ਬੋਰਡ ਵੱਲੋਂ ਅੱਜ 12ਵੀਂ ਦਾ ਨਤੀਜਾ ਐਲਾਨਿਆ ਗਿਆ ਹੈ ਅਤੇ ਇਸ ਨਤੀਜੇ 'ਚ ਫਤਿਹਗੜ ਚੂੜੀਆਂ ਦੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ 12ਵੀਂ ਦੀ ਵਿਦਿਆਰਥਣ ਪਲਵਿੰਦਰ ਕੌਰ, ਡਾਟਰ ਆਫ ਗੁਰਪ੍ਰੀਤ ਸਿੰਘ, ਜੋ ਕਿ ਉਹ ਬਹਿਰੀਨ ਵਿੱਚ ਹਨ ਅਤੇ ਮਜੀਠਾ ਰੋਡ ਉੱਪਰ ਇਹ ਪਰਿਵਾਰ ਹੈ। ਆਪਾਂ ਇਸ ਵੇਲੇ ਮੌਜੂਦ ਹਾਂ ਉਹਨਾਂ ਦੇ ਘਰ ਵਿੱਚ, ਜਿੱਥੇ ਕਿ ਇੱਕ ਖੁਸ਼ੀਆਂ ਵਿਆਹ ਵਰਗਾ ਮਾਹੌਲ ਹੈ। ਬੇਟੀ ਨੇ ਉਹ ਪਲੱਸ 2 ਤੇ ਜੋ ਨਤੀਜੇ ਐਲਾਨੇ ਗਏ, ਉਹ ਪੂਰੇ ਪੰਜਾਬ ਵਿੱਚੋਂ 13ਵਾਂ ਰੈਂਕ ਹਾਸਲ ਕੀਤਾ, ਜਿਸ ਨੂੰ ਵੇਖਦਿਆਂ ਪੂਰਾ ਪਰਿਵਾਰ ਇੱਕ ਦੂਜੇ ਨੂੰ ਮੁਬਾਰਕਾਂ ਦੇ ਰਿਹਾ ਅਤੇ ਪਰਿਵਾਰ ਨਾਲ ਇੱਥੇ ਗੱਲਬਾਤ ਕਰਨ ਪਹੁੰਚੇ ਤੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਇਸ ਉਹਨਾਂ ਦੀ ਬੱਚੀ ਨੇ ਪੂਰੇ ਪੰਜਾਬ ਚੋਂ 13ਵਾਂ ਰੈਂਕ ਹਾਸਲ ਕੀਤਾ ਅਤੇ ਉਹ ਮੈਰਿਟ ਵਿੱਚ ਆਏ ਨੇ ਤੇ ਜਿਨ੍ਹਾਂ ਨੇ ਇਹ 97.4 ਜਿਹੜੀ ਉਹਨਾਂ ਦੀ ਪਰਸੈਂਟੇਜ ਹੈ ਤੇ 500 ਵਿੱਚੋਂ ਉਹਨਾਂ ਨੇ 487 ਮਾਰਕਸ ਜਿਹੜੇ ਨੇ ਉਹ ਖੜੇ ਨੇ ਤੇ ਕਮਰਸ ਉਹਨਾਂ ਨੇ ਰੱਖੀ ਸੀ। ਤੇ ਬੇਟੀ ਜਿਹੜੀ ਪਲਵਿੰਦਰ ਕੌਰ ਹੈ, ਉਹ ਕਾਫੀ ਉਹਨਾਂ ਦੀ ਮਾਤਾ ਨੇ, ਹੋਰ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਇਹ ਅੱਜ ਦੇ ਨਤੀਜਾ ਵੇਖ ਕੇ ਭਾਵੁਕ ਵੀ ਹੋਏ ਨੇ ਅਤੇ ਬੇਟੀ ਦਾ ਕਹਿਣਾ ਹੈ ਕਿ ਉਹਨਾਂ ਦਾ ਜਿਹੜਾ ਸੁਪਨਾ ਹੈ ਆਉਣ ਵਿੱਚ ਉਹ ਉੱਚ ਮੁਕਾਮ ਤੇ ਪਹੁੰਚਣ ਲਈ ਇਸੇ ਤਰ੍ਹਾਂ ਹੀ ਮਿਹਨਤ ਕਰੇਗੀ ਤੇ ਉਹ ਉੱਚੇ ਅਹੁਦੇ ਤੇ ਜਾਵੇਗੀ। ਅਤੇ ਬੇਟੀ ਨੇ ਇਹ ਵੀ ਕਿਹਾ ਕਿ ਇਸ ਦਾ ਸਿਹਰਾ ਜਿਹੜਾ ਹੈ, ਜੋ ਉਹਨਾਂ ਨੇ ਇਹ ਪੋਜੀਸ਼ਨ ਹਾਸਲ ਕੀਤੀ ਹੈ, ਇਹ ਸਿਹਰਾ ਜਿਹੜਾ ਉਹਨਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਫਤਿਹਗੜ੍ਹ ਚੂੜੀਆਂ ਦਾ ਜੋ ਗਰਲਜ਼ ਸਕੂਲ ਹੈ, ਉਹਨਾਂ ਦੇ ਸਟਾਫ ਨੂੰ, ਉਹਨਾਂ ਦੇ ਪ੍ਰਿੰਸੀਪਲ ਮੈਡਮ ਅਨੀਤਾ ਅਰੋੜਾ ਨੂੰ ਅਤੇ ਜਿਹੜੇ ਉਹਨਾਂ ਦੇ ਪੇਰੈਂਟਸ ਨੇ, ਇਹ ਸਾਰਾ ਸਿਹਰਾ ਬੇਟੀ ਨੇ ਉਹਨਾਂ ਨੂੰ ਦਿੱਤਾ ਹੈ। ਗੱਲਬਾਤ ਕਰਦੇ ਹਾਂ ਪਲਵਿੰਦਰ ਕੌਰ, ਪਰਿਵਾਰਕ ਮੈਂਬਰਾਂ ਨਾਲ ਅਤੇ ਪ੍ਰਿੰਸੀਪਲ ਅਨੀਤਾ ਅਰੋੜਾ ਨਾਲ। ਤੁਸੀਂ ਪੂਰੇ ਪੰਜਾਬ ਚੋਂ 13ਵਾਂ ਰੈਂਕ ਹਾਸਲ ਕੀਤਾ ਪਲੱਸ 2 ਚੋਂ, ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ। It just because of the hard work of my parents and my teachers.
ਇਹ ਇੰਨੇ ਇਸ ਰੈਂਕ ਤੇ ਪਹੁੰਚਣਾ ਬੜੀ ਮਿਹਨਤ ਦੀ ਲੋੜ ਹੁੰਦੀ ਹੈ ਤੇ ਫਿਰ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਸਾਰਾ 2 ਸਾਲ ਚ ਤਿਆਰੀ ਕੀਤੀ ਗਈ, ਤੁਸੀਂ ਅੱਜ ਇਸ ਮੁਕਾਮ ਤੇ ਪਹੁੰਚੇ?
ਮੈਂ ਮਤਲਬ ਰੈਗੂਲਰ ਬੇਸਿਸ ਤੇ ਸਟੱਡੀ ਕਰਦੀ ਹੁੰਦੀ ਸੀ ਰਾਤ ਨੂੰ ਡੇਲੀ, ਐਂਡ ਮੇਰੇ ਟੀਚਰਸ ਵੀ ਬਹੁਤ ਹਾਰਡ ਵਰਕਿੰਗ ਆ। ਜਿਸ ਤਰ੍ਹਾਂ ਵੀ ਮੈਨੂੰ ਡਾਊਟਸ ਵਗੈਰਾ ਹੁੰਦੇ ਸੀ ਰੈਗੂਲਰ ਬੇਸਿਸ ਤੇ, ਤੇ ਮੈਂ ਉਹਨਾਂ ਕੋਲ ਭਾਵੇਂ ਇੱਕ ਦੀ ਜਗ੍ਹਾ 10 ਵਾਰ ਪੁੱਛਾਂ, ਉਹ ਮੈਨੂੰ ਹਮੇਸ਼ਾ ਕਲੀਅਰ ਕਰਦੇ ਸੀ। ਸੋ ਇਹਦਾ ਮੈਂ ਅੱਜ ਜਿੱਥੇ ਵੀ ਆ, ਇਹਦਾ ਕ੍ਰੈਡਿਟ ਮੈਂ ਆਪਣੇ ਪੇਰੈਂਟਸ ਨੂੰ ਤੇ ਆਪਣੇ ਟੀਚਰਸ ਨੂੰ ਦੇਣਾ ਚਾਹਾਂਗੀ।
ਕਿਹੜੇ ਆਈਡੀਅਲ ਟੀਚਰ ਕਿਹੜੇ ਸੀ ਤੁਹਾਡੇ? ਖਾਸ ਹੁੰਦਾ ਨਾ ਇੱਕ ਟੀਚਰ ਜਿਹੜੇ ਇੱਕ ਹੁਣ ਟੀਚਰ ਨੇ ਵੀ ਇੱਕ ਬੱਚਾ ਚੁਣਿਆ ਹੁੰਦਾ ਵੀ ਇਹ ਮੇਰੇ ਲਾਡਲਾ ਬੱਚਾ ਹੈ, ਹੋਣਹਾਰ ਬੱਚਾ ਹੈ, ਇਹ ਅੱਗੇ ਜਾ ਕੇ ਕੁਝ ਬਣੇਗਾ। ਤਾਂ ਕਿਹੜੇ ਜਿਹੜੇ ਸਭ ਤੋਂ ਵੱਧ ਤੁਹਾਨੂੰ ਮੋਟੀਵੇਟ ਕਰਦੇ ਸੀ?
ਮੇਰੇ ਗੁਰਪ੍ਰੀਤ ਸਰ, ਉਹ ਸੀ ਆਈਡੀਅਲ ਟੀਚਰ। ਉਹਨਾਂ ਨੇ ਹਮੇਸ਼ਾ ਮੈਨੂੰ ਦੱਸਿਆ ਕਿ ਕਿਸ ਤਰ੍ਹਾਂ ਐਗਜ਼ਾਮ ਅਟੈਂਪਟ ਕਰਨਾ, ਹਮੇਸ਼ਾ ਸਭ ਤੋਂ ਵੱਧ ਗਾਈਡ ਉਹਨਾਂ ਨੇ ਕੀਤਾ। ਬਾਕੀ ਵੀ ਜਿੰਨੇ ਵੀ ਸਾਡੇ ਕਾਮਰਸ ਦੇ ਟੀਚਰ ਸੀ, ਸਭ ਨੇ ਵਧੀਆ ਗਾਈਡ ਕੀਤਾ ਸਾਨੂੰ।
ਪ੍ਰਿੰਸੀਪਲ?
ਇਹਨਾਂ ਅਨੀਤਾ ਮੈਮ ਨੇ, ਸਾਡੇ ਪ੍ਰਿੰਸੀਪਲ ਮੈਮ, ਉਹ ਵੀ ਸਾਨੂੰ ਬਹੁਤ ਹਮੇਸ਼ਾ ਹੀ ਸਾਨੂੰ ਮੋਟੀਵੇਟ ਕਰਦੇ ਆ ਤੇ ਉਹਨਾਂ ਦਾ ਵੀ ਸਾਡੀ ਸਕਸੈਸ ਵਿੱਚ, ਮੇਰੇ ਸਕਸੈਸ ਵਿੱਚ ਬਹੁਤ ਵੱਡਾ ਯੋਗਦਾਨ।
ਇਹਦੇ ਗੱਲ ਸਕੂਲ ਦੀ ਹੋ ਗਈ, ਘਰ ਵਿੱਚ ਕਿਸ ਤਰ੍ਹਾਂ ਦੀ ਸਟੱਡੀ ਸੀ ਫਿਰ ਪੇਰੈਂਟਸ ਵੱਲੋਂ ਜਾਂ
ਘਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਸੀ?
ਮੇਰੇ ਘਰ ਦੇ ਮੈਨੂੰ ਬਹੁਤ ਮੋਟੀਵੇਟ ਕਰਦੇ ਆ, ਜੇ ਕਿ ਕਈ ਵਾਰ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਇਹ ਚੀਜ਼ ਨਹੀਂ ਕਰ ਸਕਦੀ, ਬਟ ਮੇਰੀ ਫੈਮਿਲੀ ਨੇ ਮੈਨੂੰ ਹਮੇਸ਼ਾ ਮੋਟੀਵੇਟ ਕੀਤਾ ਕਿ ਨਹੀਂ, ਤੂੰ ਕਰ ਸਕਦੀ ਆ, ਤੇਰੇ 'ਚ ਅਬਿਲਿਟੀ ਹੈਗੀ ਆ। ਔਰ ਜੇ ਕਿ ਕਈ ਵਾਰ ਮੇਰਾ ਖੁਦ ਦਾ ਕੌਨਫੀਡੈਂਸ ਲੋ ਹੋ ਜਾਂਦਾ, ਬਟ ਮੇਰੇ ਸਾਰੇ ਫੈਮਿਲੀ ਮੈਂਬਰਸ ਮੈਨੂੰ ਹਮੇਸ਼ਾ ਕਹਿੰਦੇ ਆ ਕਿ ਤੇਰੇ ਵਿੱਚ ਹੈ ਕੌਨਫੀਡੈਂਸ। ਇਹ ਸਭ ਇਹਨਾਂ ਦੇ ਹਾਰਡ ਵਰਕ ਦਾ ਵੀ ਓਨਾ ਹੀ ਕ੍ਰੈਡਿਟ ਮੈਂ ਜਿੰਨਾ ਆਪਣੇ ਟੀਚਰਸ ਨੂੰ ਦਿੰਦੀ ਹਾਂ, ਓਨਾ ਹੀ ਆਪਣੇ ਫੈਮਿਲੀ ਮੈਂਬਰਸ ਨੂੰ ਵੀ ਦਿੰਦੀ ਹਾਂ।
ਤੇ ਮੈਡਮ, ਤੁਸੀਂ ਦੋ ਸਟੈਪ ਉੱਪਰ ਗਏ, 10th, plus 2, next target?
Next ਮੈਂ ਬੀਕਾਮ ਕਰਕੇ, ਐਮਬੀਏ ਕਰਕੇ ਬੈਂਕ ਮੈਨੇਜਰ ਬਣਨਾ ਚਾਹੁੰਦੀ ਹਾਂ, ਗਵਰਨਮੈਂਟ ਜੌਬ ਲੈਣਾ ਚਾਹੁੰਦੀ
ਅੱਛਾ, ਸਵੇਰ ਦਾ ਇੰਤਜ਼ਾਰ ਸੀਗਾ ਹਰੇਕ ਨੂੰ ਜਿਹਨੇ ਪਲੱਸ 2 ਦੇ ਐਗਜ਼ਾਮ ਦਿੱਤੇ ਸੀ ਕਿ ਰਿਜ਼ਲਟ ਆਉਣਾ, ਰਿਜ਼ਲਟ ਆਉਣਾ। ਫਾਈਨਲੀ ਫਿਰ ਜਦੋਂ ਫਸਟ ਕਦੋਂ ਪਤਾ ਲੱਗਾ ਕਿ ਰਿਜ਼ਲਟ ਜਿਹੜਾ ਵਾ ਡਿਕਲੇਅਰ, ਉਹ ਡਿਕਲੇਅਰ ਤੇ ਹੋ ਚੁੱਕਾ ਸੀ ਜਦੋਂ ਆਨਲਾਈਨ ਪਿਆ, ਜਦੋਂ ਓਪਨ ਹੋਇਆ ਕਿ ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਰਿਜ਼ਲਟ ਆ ਗਿਆ?
ਹਾਂ। ਮੇਰੇ ਸਰ ਨੇ, ਗੁਰਪ੍ਰੀਤ ਸਰ, ਉਹਨਾਂ ਨੇ ਮੈਨੂੰ ਮੈਸੇਜ ਕਰਕੇ ਸਭ ਤੋਂ ਪਹਿਲਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਮਤਲਬ ਰਿਜ਼ਲਟ ਆ ਗਿਆ ਹੈ। ਐਂਡ ਇਹ ਮੇਰਾ 2 ਸਾਲ ਦਾ ਡ੍ਰੀਮ ਸੀ ਕਿ ਜਿਸ ਤਰ੍ਹਾਂ ਮੇਰੀ 10th merit ਆਈ ਆ, ਉਸੇ ਤਰ੍ਹਾਂ ਮੇਰੀ ਪਲੱਸ 2 ਚ ਵੀ ਆਏ ਤੇ ਅੱਜ ਉਹ ਡ੍ਰੀਮ ਪੂਰਾ ਹੋ ਗਿਆ। ਤੇ ਮੈਂ ਜਦੋਂ ਮਤਲਬ ਸਰ ਦਾ ਮੈਸੇਜ ਵੇਖਿਆ ਤੇ ਮੈਂ ਮਤਲਬ ਰੋਣ ਹੀ ਲੱਗ ਪਈ ਸੀ, ਮਤਲਬ ਜ਼ਿਆਦਾ ਭਾਵੁਕ ਹੋ ਗਈ ਸੀ।
ਨਹੀਂ, ਉਹ ਮੈਰਿਟ ਵਾਲਾ ਪਹਿਲਾ ਮੈਸੇਜ ਕਿਹਦਾ ਸੀਗਾ?
ਗੁਰਪ੍ਰੀਤ ਸਰ ਨੇ
ਅੱਛਾ, ਉਹਨਾਂ ਦੱਸਿਆ?
ਹਾਂਜੀ।
ਵੀ ਉਹ ਤੂੰ ਤੇ ਨਹੀਂ ਦੇਖਿਆ?
ਨਹੀਂ, ਫੋਨ ਤੇ ਅਜੇ ਲਿਸਟ ਨਹੀਂ ਚੜੀ ਹੈਗੀ ਉੱਪਰ।
ਅੱਛਾ, ਯਾਨੀ ਉਹਨਾਂ ਦੱਸਿਆ, ਸਕੂਲ ਵੱਲੋਂ ਦੱਸਿਆ ਗਿਆ।
ਹਾਂਜੀ, ਸਕੂਲ ਵੱਲੋਂ ਦੱਸਿਆ ਗਿਆ ਸਭ ਤੋਂ ਪਹਿਲਾਂ।
ਹਾਂਜੀ, ਬੱਚੀ ਅੱਜ ਪੂਰੇ ਪੰਜਾਬ ਚੋਂ 13ਵਾਂ ਰੈਂਕ ਹਾਸਲ ਕੀਤਾ, ਪਲੱਸ 2 ਤੋਂ ਕਮਰਸ ਬੇਟੀ ਦਾ ਸਬਜੈਕਟ ਸੀਗਾ।
ਹਾਂਜੀ।
ਇੱਥੋਂ ਤੱਕ ਪਹੁੰਚਣ ਲੱਗਿਆ ਅੱਜ ਤੁਹਾਡਾ ਵੀ ਸਿਰ ਉੱਚਾ ਹੋਇਆ ਹੋਵੇਗਾ, ਇਲਾਕੇ ਦਾ ਸਿਰ ਉੱਚਾ ਹੋਇਆ, ਫਤਿਹਗੜ੍ਹ ਚੂੜੀਆਂ ਦਾ, ਪੇਰੈਂਟਸ ਦਾ, ਸਕੂਲ ਦਾ ਨਾਮ ਰੋਸ਼ਨ ਹੋਇਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਭਾਈ, ਹੱਦ ਤੋਂ ਵੱਧ। ਤੇ ਸਾਡੀ ਬੱਚੀ ਨਾਲ ਸਵੇਰ ਦੀ ਉਹਦਾ ਮੂਡ ਆਫ ਹੋਇਆ ਸੀ ਕਿ ਪਤਾ ਨਹੀਂ ਕਿਸ ਤਰ੍ਹਾਂ ਦਾ ਰਿਜ਼ਲਟ ਆਉਣਾ, ਬਟ ਹੁਣ ਬਹੁਤ ਉਹਨੂੰ ਖੁਸ਼ੀ ਆ। ਸਾਨੂੰ ਵੀ ਬਹੁਤ ਖੁਸ਼ੀ ਹੋਈ ਕਿ ਚਲੋ ਸਾਡੇ ਬੱਚੇ ਨੇ 13ਵਾਂ ਰੈਂਕ ਹਾਸਲ ਕੀਤਾ ਪੰਜਾਬ 'ਚ। ਬਹੁਤ ਵਧੀਆ ਖੁਸ਼ੀ ਦੀ ਗੱਲ ਆ, ਮਾਣ ਦੀ ਵੀ ਗੱਲ ਆ ਸਾਡੇ ਸਾਰੇ ਫੈਮਿਲੀ ਮੈਂਬਰਸ ਤੇ।
ਜਦੋਂ ਰਿਜ਼ਲਟ ਆਇਆ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਪਤਾ ਲੱਗਿਆ ਵੀ ਰਿਜ਼ਲਟ ਆ ਗਿਆ, ਫਿਰ ਦੇਖਿਆ, ਫਿਰ ਜਿਹੜਾ ਫਸਟ ਇੰਪ੍ਰੈਸ਼ਨ ਸੀਗਾ ਉਹ ਕਿਸ ਤਰ੍ਹਾਂ ਦਾ?
ਫਸਟ ਇੰਪ੍ਰੈਸ਼ਨ ਜਦੋਂ ਪਹਿਲਾਂ ਤਾਂ ਤਿੰਨ ਹੀ ਬੱਚਿਆਂ ਦੀ ਮਤਲਬ ਮੈਰਿਟ ਲਿਸਟ ਵਿੱਚ ਆਏ ਸੀ, ਉਦੋਂ ਥੋੜਾ ਮੂਡ ਆਫ ਹੋ ਗਿਆ। ਬਾਅਦ ਚ ਗੁਰਪ੍ਰੀਤ ਸਰ ਨੇ ਲਿਸਟ ਭੇਜੀ, ਬਕਾਇਦਾ ਇਹਨੂੰ ਕੰਗ੍ਰੈਚੁਲੇਸ਼ਨ ਕਿਹਾ ਸੀ। ਸੋ ਉਸ ਮਾਹੌਲ ਵੇਖਣ ਵਾਲਾ ਸੀ, ਬਹੁਤ ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਕਿ ਸਾਡੀ ਵੱਲ ਬਹੁਤ ਹੀ ਜ਼ਿਆਦਾ ਖੁਸ਼, ਕੁੜੀ ਦੇ ਤਾਂ ਖੁਸ਼ੀ ਦੇ ਨਾਲ ਅੱਥਰੂ ਵਗਦੇ ਪਏ ਤੇ ਮੇਰੇ ਆਪਣੇ ਬਹੁਤ ਜ਼ਿਆਦਾ ਸੀ, ਬਹੁਤ ਬਹੁਤ ਜ਼ਿਆਦਾ।
ਉਹ ਕਿਸ ਤਰ੍ਹਾਂ ਦੀ ਮੂਵਮੈਂਟ ਸੀ? ਬੱਚਾ ਹਰ ਇੱਕ ਭਾਵੁਕ ਹੋ ਜਾਂਦਾ ਜੀ ਜਦੋਂ ਬੱਚਾ ਤਰੱਕੀ ਕਰਦਾ, ਬੱਚਾ ਇੱਥੋਂ ਤੱਕ ਪਹੁੰਚਦਾ, ਹਰ ਇੱਕ ਭਾਵੁਕ ਹੋ ਜਾਂਦਾ, ਕਿਉਂਕਿ ਬੜੀ ਖੁਸ਼ੀ ਵਾਲੀ ਗੱਲ ਹੁੰਦੀ ਹੈ।
ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ। ਅੱਗੇ 10th ਵਿੱਚ ਵੀ 17ਵੇਂ ਨੰਬਰ ਤੇ ਆਈ ਸੀ ਤੇ ਬਹੁਤ ਵਧੀਆ ਸੀ।
ਹਾਂ, ਦੱਸ ਰਹੇ ਸੀ ਕਿ ਫਾਦਰ ਜਿਹੜੇ ਆ ਉਹ ਫੋਰਨ ਗਏ ਸੀ ਤੇ ਉਹਨਾਂ ਦੱਸਤਾ ਉਹਨਾਂ ਨੂੰ?
ਹਾਂਜੀ। ਹਾਂਜੀ, ਉਹ ਵੀ ਬਹੁਤ ਖੁਸ਼ ਹੈ ਇਸ ਟਾਈਮ ਤੇ। ਹਾਂਜੀ, ਉਹਨਾਂ ਨੂੰ ਵੀ ਦੱਸ ਦਿੱਤਾ ਵਾ, ਉਹਨਾਂ ਦਾ ਫੋਨ ਬਾਰ-ਬਾਰ ਆ ਰਿਹਾ, ਬਹੁਤ ਖੁਸ਼ ਆ ਉਹ, ਬਹੁਤ ਜ਼ਿਆਦਾ।
ਉਹਨਾਂ ਦਾ ਇੰਪ੍ਰੈਸ਼ਨ ਕਿਸ ਤਰ੍ਹਾਂ ਦੀ ਰਿਐਕਸ਼ਨ?
ਉਹ ਤਾਂ ਕਹਿੰਦੇ ਮੈਂ ਇੱਥੇ ਹੁੰਦਾ ਤਾਂ ਮੈਂ ਅੱਜ ਇਹ ਵਾਲਾ ਮਾਹੌਲ ਜ਼ਿਆਦਾ ਆਪਣੀਆਂ ਅੱਖਾਂ ਨਾਲ ਵੇਖਦਾ ਕਿ ਮੈਨੂੰ ਬਹੁਤ ਖੁਸ਼ੀ ਹੋਣੀ ਸੀ।
ਹਰਸਿਮਰਨ।
ਹਾਂ ਸਿਮਰਨ ਜੀ, ਤੁਹਾਡੀ ਛੋਟੀ ਸਿਸਟਰ ਹੈ ਤੇ ਬੜੀ ਮਾਣ ਵਾਲੀ ਗੱਲ ਹੈ ਕਿ ਬੱਚੀ ਨੇ ਪੂਰੇ ਪੰਜਾਬ ਚੋਂ ਪਲੱਸ 2 ਚੋਂ ਕਮਰਸ ਚੋਂ 13 ਤੇ 13 ਦੀ ਪੋਜੀਸ਼ਨ ਆਈ ਹੈ ਬੜੀ ਮਾਣ ਵਾਲੀ ਗੱਲ ਹੈ, ਕੀ ਕਹਿੰਦੇ?
ਹਾਂਜੀ। ਹਾਂਜੀ। ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, 13ਵੇਂ ਨੰਬਰ ਤੇ ਆਈ ਪੰਜਾਬ ਤੋਂ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੀ ਪੋਤਰੀ ਪੰਜਾਬ ਚੋਂ 13ਵੇਂ ਨੰਬਰ ਤੇ ਚੰਗੇ ਨੰਬਰ ਲੈ ਕੇ ਸਾਡਾ ਨਾਂ ਰੋਸ਼ਨ ਕੀਤਾ ਤੇ ਵਧਾਈ ਦੇਣਾ ਵਾ ਇਹਨਾਂ ਦੇ ਮਾਂ ਪਿਓ ਨੂੰ, ਸਾਰੇ ਪਰਿਵਾਰ ਨੂੰ ਵਧਾਈ ਦੇਣਾ ਵਾ ਤੇ ਸਭ ਤੋਂ ਵੱਡੀ ਵਧਾਈ ਦੇਣਾ ਇਹਨਾਂ ਦੇ ਟੀਚਰ ਸਾਹਿਬਾਨ ਨੂੰ, ਜਿਨ੍ਹਾਂ ਨੇ ਸਖਤ ਮਿਹਨਤ ਕਰਾ ਕੇ ਇਸ ਮੁਕਾਮ ਤੇ ਪਹੁੰਚਾਇਆ ਵਾ। ਤੇ ਪਰ ਅੱਜ ਸਾਡੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਕੋਈ ਹੱਦ ਹੀ ਨਹੀਂ ਰਹੀ। ਇਸ ਬੱਚੀ ਨੂੰ ਮੈਂ ਬਹੁਤ ਮਾਲਕ ਅਗਾੜੀ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਹੋਰ ਉਦਮ ਤੇ ਬਲ ਦਿਓ, ਅਗਾਂਹ ਆਉਣ ਵਾਲੇ ਸਮੇਂ 'ਚ ਇਹ ਵੱਡੇ ਤੋਂ ਵੱਡੇ ਅਹੁਦੇ ਲੈ ਕੇ ਸਾਡਾ ਨਾਂ ਰੋਸ਼ਨ।
ਅੱਜ ਬੜਾ ਹੀ ਕਰਮਾਂ ਭਾਗਾਂ ਵਾਲਾ ਦਿਨ ਹੈ ਕਿ ਅੱਜ ਸਾਡੇ ਸਕੂਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਚੂੜੀਆਂ ਦੀ ਵਿਦਿਆਰਥਣ ਪਲਵਿੰਦਰ ਕੌਰ, ਪੁੱਤਰੀ ਸਰਦਾਰ ਗੁਰਪ੍ਰੀਤ ਸਿੰਘ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 12ਵੀਂ ਦੇ ਨਤੀਜੇ ਵਿੱਚ 487 ਆਊਟ ਆਫ 500 ਮਾਰਕਸ ਪ੍ਰਾਪਤ ਕਰਕੇ, ਜਿਹੜੇ ਕਿ 97.40% ਬਣਦੇ ਨੇ, ਸਟੇਟ ਮੈਰਿਟ ਲਿਸਟ ਦੇ ਵਿੱਚ 13ਵਾਂ ਸਥਾਨ ਹਾਸਲ ਕੀਤਾ ਹੈ ਅਤੇ ਸਾਡੇ ਸਕੂਲ, ਆਪਣੇ ਪਰਿਵਾਰ ਅਤੇ ਸਮਾਜ ਦਾ ਨਾਮ ਰੌਸ਼ਨ ਕੀਤਾ ਹੈ। ਮੈਂ ਤਹਿ ਦਿਲੋਂ ਮੁਬਾਰਕਬਾਦ ਦਿੰਦੀ ਹਾਂ ਜੀ ਆਪਣੇ ਸਮੂਹ ਅਧਿਆਪਕ ਸਾਥੀਆਂ ਨੂੰ, ਜਿਨ੍ਹਾਂ ਨੇ ਉਸ ਦਾ ਸਹੀ ਮਾਰਗਦਰਸ਼ਨ ਕੀਤਾ ਹੈ ਅਤੇ ਉਸ ਨੂੰ ਸਹੀ ਦਿਸ਼ਾ ਦਿਖਾਈ ਹੈ, ਉਸ ਨੂੰ ਵਧੀਆ ਗਾਈਡ ਕੀਤਾ ਹੈ। ਮੈਂ ਮੁਬਾਰਕਬਾਦ ਦਿੰਦੀ ਹਾਂ ਬੇਟੀ ਪਲਵਿੰਦਰ ਦੇ ਮਾਤਾ ਪਿਤਾ ਨੂੰ, ਜਿਨ੍ਹਾਂ ਨੇ ਉਸ ਦਾ ਮਨੋਬਲ ਵਧਾਇਆ ਹੈ, ਅਤੇ ਨਾਲ ਹੀ ਬਹੁਤ ਬਹੁਤ ਮੁਬਾਰਕਬਾਦ ਹੈ ਬੇਟੀ ਪਲਵਿੰਦਰ ਨੂੰ, ਜਿਸ ਨੇ ਬਹੁਤ ਮਿਹਨਤ ਕੀਤੀ ਹੈ ਔਰ ਉਸ ਦੀ ਮਿਹਨਤ ਸਦਕਾ ਹੀ ਅੱਜ ਦਾ ਦਿਨ ਇਹ ਨਸੀਬ ਹੋਇਆ ਹੈ। ਉਸ ਪਰਮ ਪਿਤਾ ਪਰਮਾਤਮਾ ਦੇ ਅੱਗੇ ਮੇਰੀ ਅਰਦਾਸ ਹੈ ਕਿ ਬੇਟੀ ਪਲਵਿੰਦਰ ਜ਼ਿੰਦਗੀ ਦੇ ਵਿੱਚ ਖੂਬ ਤਰੱਕੀ ਕਰੇ ਅਤੇ ਸਮਾਜ ਦੀ ਸੇਵਾ ਦੇ ਵਿੱਚ ਯੋਗਦਾਨ ਪਾਏ।